ਬਹੁਤੀਆਂ ਹਿੰਦੀ ਦੀਆਂ ਕਿਤਾਬਾਂ ਇਹੋ ਜਿਹੀਆਂ ਨੇ ਜਿਨ੍ਹਾਂ ਵਿੱਚ ਇਹ ਗੱਲ ਲਿਖੀ ਜਾਂਦੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇਹ ਗੱਲ ਬਣਾ ਕੇ ਉੱਥੇ ਸ਼ੋਅ ਕੀਤਾ ਜਾਂਦਾ ਹੈ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇੱਕ ਟੋਪੀ ਪਹਿਨਣ ਵਾਲੇ ਸ਼ਖਸੀਅਤ ਨੇ, ਉਹਨਾਂ ਦੇ ਵਾਲ ਖਿਲਰੇ ਹੋਏ ਦਿਖਾਲੇ ਗਏ ਨੇ। ਇਹ ਕੰਮ ਹੋਇਆ ਉਹਨਾਂ ਕਿਤਾਬਾਂ ਦੇ ਵਿੱਚ। ਉਸ ਵੇਲੇ ਵੀ ਇਹ ਕੰਮ ਪ੍ਰਚਲਿਤ ਹੋ ਗਿਆ। ਪੰਜਾਬ ਦੀ ਧਰਤੀ ਦੇ ਉੱਤੇ ਦਇਆਨੰਦ ਵਰਗੇ, ਇਹਨਾਂ ਦਾ ਨਾਮ ਸੁਣਿਆ ਜੀ ਦਇਆਨੰਦ, ਸਵਾਮੀ ਦਇਆਨੰਦ ਜਿਹਨੂੰ ਕਿਹਾ ਜਾਂਦਾ ਹੈ। ਉਹਨਾਂ ਲੋਕਾਂ ਨੇ, ਜਿਹੜੇ ਲੋਕ ਉਸ ਸਵਾਮੀ ਦਇਆਨੰਦ ਗਿਆਨੀ ਦਿੱਤ ਸਿੰਘ ਜੀ ਕੋਲੋਂ ਤਿੰਨ ਵਾਰ ਹਾਰਦਾ ਹੈ। ਕਿੰਨੀ ਵਾਰ ਜੀ? ਕਿੰਨੀ ਵਾਰ ਵੀਰੋ? ਤਿੰਨ ਵਾਰ ਹਾਰਦਾ ਹੈ। ਤਿੰਨ ਵਾਰ ਹਾਰਨ ਵਾਲੇ ਵਿਅਕਤੀ ਦੀ ਉਹਨਾਂ ਨੇ ਇੰਨੀ ਪ੍ਰਮੋਸ਼ਨ ਕੀਤੀ, ਇੰਨੀ ਉਹਦੀ ਐਡ ਕੀਤੀ ਵੀ ਉਹਨਾਂ ਲੋਕਾਂ ਨੇ ਲੁਧਿਆਣੇ ਦੇ ਵਿੱਚ DMC college ਖੋਲ੍ਹ ਦਿੱਤਾ। ਦਇਆਨੰਦ ਮੈਡੀਕਲ ਕਾਲਜ ਹਸਪੀਟਲ ਲੁਧਿਆਣੇ ਖੁੱਲ੍ਹਿਆ ਹੋਇਆ ਹੈ। ਗਿਆਨੀ ਦਿੱਤ ਸਿੰਘ ਜਿਹੜਾ ਤੁਹਾਡਾ ਆਪਣਾ ਬੰਦਾ ਆ, ਵਿਦਵਾਨ ਹੈ, ਉਹਦਾ ਕੋਈ ਨਾਂ ਨਹੀਂ ਹੈਗਾ, ਉਹਨੇ ਤਿੰਨ ਵਾਰ ਹਰਾਇਆ। ਉਹਦੇ ਨਾਂ ਦੇ ਉੱਤੇ ਤਾਂ ਅਸੀਂ ਸਕੂਲ ਤੱਕ ਨਹੀਂ ਖੋਲ੍ਹਿਆ ਜੇ, ਮਾਫ ਕਰਿਓ। ਹਾਂ, ਪਾਲਕੀਆਂ ਜ਼ਰੂਰ ਅਸੀਂ ਬਣਾਈਆਂ ਨੇ, ਗੁਰਦੁਆਰਿਆਂ ਨੂੰ ਜ਼ਰੂਰ ਸੋਨੇ 'ਚ ਕਨਵਰਟ ਕਰ ਦਿੱਤਾ, ਅਸੀਂ ਵੱਡੇ ਤੋਂ ਵੱਡੇ ਗੁਰਦੁਆਰੇ ਬਣਾ ਲਏ, ਬਹੁਤ ਕੁਝ ਕੀਤਾ। ਇੱਕ ਨਗਰ ਕੀਰਤਨ ਉੱਤੇ ਜਿੰਨਾ ਖਰਚਾ ਆਪਾਂ ਕਰ ਜਾਂਦੇ ਹਾਂ, ਜੇ ਅਸੀਂ 2 ਸਾਲ, 3 ਸਾਲ, ਚਲੋ 1 ਸਾਲ ਨਾ ਕੱਢਿਆ ਨਗਰ ਕੀਰਤਨ, ਜੇ 1 ਸਾਲ ਨਗਰ ਕੀਰਤਨ ਦੀ ਸੇਵਾ ਨਾ ਨਿਭਾਈਏ, ਉਹ ਪੈਸਾ ਜੇਕਰ ਇੱਕ ਬੱਚੇ ਨੂੰ ਆਪਾਂ ਕੰਮ ਖੋਲ੍ਹ ਕੇ ਦਈਏ, ਉਹਨੂੰ ਕਿਹਾ ਜਾਵੇ ਵੀ ਬੱਚੇ ਤੂੰ ਆਪਣਾ 1 ਸਾਲ ਦਾ ਕੰਮ ਚਲਾ, ਜਿਹੜਾ ਪੈਸਾ ਤੈਨੂੰ ਦਿੱਤਾ ਗਿਆ ਉਹ ਤੇਰੇ ਕੋਲੋਂ ਅਸੀਂ ਵਾਪਸ ਲਵਾਂਗੇ, ਅਸੀਂ ਤੈਨੂੰ ਕੋਈ ਭਿਖਾਰੀ ਨਹੀਂ ਬਣਾ ਰਹੇ, ਜਾਂ ਤੇਰੇ ਉੱਤੇ ਅਸੀਂ ਕੋਈ ਇਹ ਇਸ ਢੰਗ ਦੀ ਅਸੀਂ ਚੈਰਿਟੀ ਤੈਨੂੰ ਦਿਖਾ ਰਹੇ ਹਾਂ, ਤੇਰੇ ਨਾਲ ਅਸੀਂ ਹਮਦਰਦੀ ਰੱਖਦੇ ਹਾਂ, ਜ਼ਰੂਰ ਰੱਖਦੇ ਹਾਂ, ਪਰ ਤੈਨੂੰ ਇੱਕ ਭਿਖਾਰੀ ਨਹੀਂ ਬਣਾਉਂਦੇ। ਕੱਲ੍ਹ ਨੂੰ ਤੈਨੂੰ ਲੋਕ ਨਾ ਇਹ ਕਹਿਣ ਵੀ ਤੂੰ ਗੁਰੂ ਘਰ ਦਾ ਪੈਸਾ ਖਾ ਗਿਆ। ਇਹ ਸਿਸਟਮ ਕਿਹਨੇ ਬਣਾਉਣਾ ਹੈ? ਅਸੀਂ ਲੋਕਾਂ ਨੇ ਬਣਾਉਣਾ ਨਾ। ਇਹ ਸਿਸਟਮ ਹੁਣ ਓਬਾਮਾ ਅੰਕਲ ਤੇ ਆਉਣ ਨਹੀਂ ਵਾਲੇ ਵੀ ਉਹ ਆਉਣਗੇ ਤਾਂ ਉਹ ਆ ਕੇ ਸਿਸਟਮ ਚਲਾਉਣਗੇ। ਸਾਨੂੰ ਖੁਦ ਇਸ ਰਾਹ ਦੇ ਉੱਤੇ ਆਪ ਚੱਲਣਾ ਪਏਗਾ। ਭਾਵ ਕੀ ਹੈ, ਪ੍ਰੋਫੈਸਰ ਗੁਰਮੁਖ ਸਿੰਘ ਜੀ, ਗਿਆਨੀ ਦਿੱਤ ਸਿੰਘ ਜੀ ਹੁਣੀ ਹੋ ਗਏ, ਭਾਈ ਕਾਹਨ ਸਿੰਘ ਨਾਭਾ, ਇਹਨਾਂ ਦਾ ਨਾਮ ਸੁਣਿਆ ਜੀ ਸਾਰਿਆਂ ਨੇ? ਹਾਂਜੀ ਭੈਣੋ, ਤੁਸੀਂ ਨਾਮ ਸੁਣਿਆ ਜੀ ਭਾਈ ਕਾਹਨ ਸਿੰਘ ਨਾਭਾ ਦਾ? ਇਹ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਇਨਸਾਈਕਲੋਪੀਡੀਆ ਆਫ ਸਿੱਖੀਜ਼ਮ, ਭਾਵ ਮਹਾਨ ਕੋਸ਼ ਇਹਨਾਂ ਨੇ ਲਿਖਿਆ ਹੈ। ਮਹਾਨ ਕੋਸ਼ ਤੇ ਤੁਹਾਡਿਆਂ ਘਰਾਂ ਵਿੱਚ ਚਾਹੀਦਾ ਸੀ। ਮਹਾਨ ਕੋਸ਼ ਕੀ ਹੈ? ਸਾਡਿਆਂ ਘਰਾਂ ਵਿੱਚ ਚਾਹੀਦਾ ਸੀ। ਜੇ ਭਾਈ ਗੁਰਦਾਸ ਤੁਹਾਡੇ ਨੌਜਵਾਨ ਧੀਆਂ ਪੁੱਤ ਪੜ੍ਹ ਲੈਣ ਤਾਂ ਉਹ ਗੁਰਦਾਸ ਮਾਨ ਦੇ ਆਸ਼ਿਕ ਨਹੀਂ ਹੋ ਸਕਦੇ। ਧਿਆਨ ਦੇਣਾ, ਅਸੀਂ ਭਾਈ ਗੁਰਦਾਸ ਦੀ ਤੇ ਗੱਲ ਕੀਤੀ ਕੋਈ ਨਹੀਂ। ਉਹਨਾਂ ਨੇ ਤਾਂ ਆਪੇ ਕਹਿਣਾ ਵੀ ਅਸੀਂ ਗੁਰਦਾਸ ਮਾਨ ਨੂੰ ਫਿਰ ਸੁਣਦੇ ਹਾਂ, ਜਿਹੜਾ ਸ਼ਰੇਆਮ ਆ ਕੇ ਉਹ ਗੱਲਾਂ ਕਰਦਾ ਹੈ ਵੀ ਅਸੀਂ ਮਸਤਾਂ ਦੇ ਜਾਂਦੇ ਹਾਂ, ਅਸੀਂ ਫਲਾਨਿਆਂ ਦੇ ਜਾਂਦੇ ਹਾਂ। ਇਹ ਕੀ ਹੋ ਰਿਹਾ ਤੁਹਾਡੇ ਆਲੇ ਦੁਆਲੇ? ਉਹ ਸਿੱਖੀ ਪਹਿਰਾਵੇ ਦੇ ਵਿੱਚ ਜਾਂ ਇੱਕ ਧਰਮ ਦੇ ਨਾਲ ਜੋੜ ਜੋੜ ਕੇ ਗੱਲਾਂ ਕਹੀਆਂ ਜਾਣ। ਉਸ ਵੇਲੇ ਇਹਨਾਂ ਵਿਦਵਾਨਾਂ ਨੇ ਇੱਕ ਗੱਲ ਮਹਿਸੂਸ ਕੀਤੀ ਵੀ ਕੌਮ ਕੁਸ਼ਲ ਨਹੀਂ ਹੈਗੀ, ਕੌਮ ਦੇ ਵਿੱਚ ਤਾਂ ਹਾਹਾਕਾਰ ਮਚੀ ਹੋਈ ਹੈ। ਕਿਤੇ ਈਸਾਈ ਸਕੂਲ ਖੋਲ੍ਹੇ ਜਾ ਰਹੇ ਨੇ, ਈਸਾਈ ਕਾਲਜ ਖੋਲ੍ਹੇ ਜਾ ਰਹੇ ਨੇ। ਉਹਨਾਂ ਕਾਲਜਾਂ ਵਿੱਚ ਪੜ੍ਹਨ ਵਾਲੇ ਬੱਚੇ, ਸਰਦਾਰ ਆਇਆ ਸਿੰਘ, ਸੰਤੋਖ ਸਿੰਘ ਇਤਿਆਦਿਕ ਜਿਹੜੇ ਗੁਰਸਿੱਖ ਸਨ ਬੱਚੇ, ਉਹਨਾਂ ਨੇ ਸ਼ਰੇਆਮ ਐਲਾਨ ਕੀਤਾ ਵੀ ਅਸੀਂ ਫਲਾਨੀ ਤਰੀਕ ਨੂੰ ਈਸਾਈ ਬਣਨ ਲੱਗੇ ਹਾਂ। ਇਹ ਲੋਕ ਤੇ ਤੜਫ ਉੱਠੇ ਜਿਹੜੇ ਸਨ ਵੀ ਹੈਂ, ਸਿੱਖਾਂ ਦੇ ਬੱਚੇ ਹੋਵਣ, ਇਹ ਕੀ ਹੋਣ ਡਿਆ ਜੇ? ਇੱਕ ਵਿੱਚੋਂ ਨਿੱਕੀ ਜਿਹੀ। ਅੱਜ ਸਾਡਿਆਂ ਬੱਚੀਆਂ ਤੇ ਬੱਚੇ ਇੰਨੇ ਗੁੰਮਰਾਹ ਹੋ ਰਹੇ ਨੇ। ਜਦੋਂ ਆਨੰਦ ਕਾਰਜ ਦਾ ਮਸਲਾ ਖੜ੍ਹਾ ਹੁੰਦਾ ਹੈ, ਇਸ਼ਾਰੇ ਨਾਲ ਬੇਨਤੀ ਕਰ ਰਿਹਾ, ਸਮਝ ਤੁਸੀਂ ਸਾਰੇ ਜਾਇਓ। ਜਦੋਂ ਵਿਆਹ ਦੀ ਗੱਲ, ਆਨੰਦ ਕਾਰਜ ਦੀ ਗੱਲ ਆਉਂਦੀ ਹੈ, ਤਾਂ ਕਈ ਵਾਰੀ ਉਹ ਬੱਚੇ ਮਾਂ-ਬਾਪ ਤੋਂ ਬਾਗੀ ਵੀ ਹੋ ਜਾਂਦੇ ਨੇ, ਬਾਗੀ ਵੀ ਹੋ ਜਾਂਦੇ ਨੇ। ਕਿਉਂ ਹੁੰਦੇ ਨੇ ਜੀ ਬਾਗੀ ਉਹ? ਕਮਾਲ ਦੀ ਗੱਲ ਹੈ। ਕਿਤੇ ਉਹਨਾਂ ਦੇ ਮਾਨਸਿਕਤਾ ਨੂੰ Gurbani ਰੂਪੀ, ਮਰਿਆਦਾ ਰੂਪੀ ਸੰਗਲ ਪਿਆ ਹੁੰਦਾ ਤੇ ਕਦੀ ਨਾ ਉਹ ਬਾਗੀ ਹੁੰਦੇ। ਜਿਵੇਂ ਕਬੀਰ ਸਾਹਿਬ ਨੇ ਕਿਹਾ ਨਾ ਵੀ ਕਬੀਰ ਮੈਂ ਕੀ ਆਂ, ਕੁੱਤਾ ਆਂ ਉਸ ਰਾਮ ਦਾ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਹਾਂ ਖਿੰਚੈ, ਜਿੱਧਰ ਨੂੰ ਉਹ ਰਾਮ ਮੈਨੂੰ ਖਿੱਚਦਾ ਹੈ ਅਕਾਲ ਪੁਰਖ, ਜਹਾਂ ਖਿੰਚੈ ਤਹਾਂ ਜਾਉ। ਅਸੀਂ ਉਹ ਸੰਗਲ ਨਾ ਪਵਾਉਣ ਆਏ, ਲੇਕਿਨ ਹੋਰ ਸੰਗਲ ਅਸੀਂ ਬੜੇ ਪਵਾਏ ਨੇ, ਗਾਇਕਾਂ ਦੇ ਸੰਗਲ, ਬਾਬਿਆਂ ਦੇ ਸੰਗਲ, ਹੋਰ ਸਾਰਾ ਕੁਝ ਆਪਾਂ ਕਰ ਲਿਆ। ਉਹਨਾਂ ਲੋਕਾਂ ਨੇ ਇਸ ਗੱਲ ਦਾ ਸਮਾਧਾਨ ਕੱਢਣ ਲਈ ਇੱਕ ਕਾਰਜ ਕੀਤਾ। ਉਸ ਕਾਰਜ, ਉਸ ਮੂਵਮੈਂਟ ਦਾ ਨਾਮ ਰੱਖਿਆ ਸਿੰਘ ਸਭਾ। ਕੀ ਨਾਂ ਰੱਖਿਆ ਜੀ ਉਹਦਾ? ਕਿਉਂਕਿ ਕੁਝ ਤਾਂ ਫਿਰ ਬਣਨਾ ਚਾਹੀਦਾ ਹੈ। ਜਦੋਂ ਹਮਲਾਵਰ ਤੁਹਾਡੇ ਤੇ ਹਮਲਾ ਕਰੇ, ਕੁਝ ਤਾਂ ਕਰਨਾ ਬਣਦਾ ਹੈ, ਕੁਝ ਤਿਆਰੀ ਤੇ ਜ਼ਰੂਰੀ ਹੈ ਨਾ। ਤੇ ਜੇ ਤਿਆਰੀ ਨਾ ਕਰੀਏ ਤਾਂ ਗੁਰੂ ਸਾਹਿਬ ਪਤਾ ਕੀ ਕਹਿੰਦੇ ਨੇ? ਮਹਾਰਾਜ ਨੇ ਕਿਹਾ ਬਾਣੀ ਅੰਦਰ, ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਐਮਨਾਬਾਦ ਵਿੱਚ ਨੇ ਨਾ, ਐਮਨਾਬਾਦ 'ਚ, ਤਾਂ ਬਾਬਰ ਦੇ ਆਉਣ ਤੋਂ ਪਹਿਲਾਂ ਸਤਿਗੁਰੂ ਜੀ ਉੱਥੇ ਪਹੁੰਚ ਚੁੱਕੇ ਸਨ। ਹੁੰਦਾ ਨਾ ਕੋਈ ਅੱਜ ਦਾ ਬਾਬਾ, ਬਾਬਾ ਛੱਡੋ ਤੇ ਜਥੇਦਾਰ ਵੀ ਹੋਵੇ, ਪੰਜਾਬ ਵਿੱਚ ਦੇਖੋ, ਇੱਕ ਸਾਲ ਵਿੱਚ 86 ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ। ਮੈਨੂੰ ਉਮੀਦ ਨਹੀਂ ਵੀ ਇੱਕ ਵਾਰੀ ਵੀ ਉੱਥੇ ਜਥੇਦਾਰ ਪਹੁੰਚਿਆ ਹੋਵੇ, ਪਰ ਉਹ ਬਿਜ਼ੀ ਹੈ, ਮੀਟਿੰਗ ਹੁੰਦੀ ਹੈ, ਕਿਤੇ ਨਾਮ ਜਪਣਾ ਹੁੰਦਾ, ਮਾਲਾ ਫੇਰਨੀ ਹੁੰਦੀ ਉਹਨਾਂ ਨੇ, ਉਹਨਾਂ ਕੋਲ ਟਾਈਮ ਨਹੀਂ ਹੈਗਾ ਇਹਨਾਂ ਗੱਲਾਂ ਦਾ। ਉਹਨਾਂ ਨੇ ਕੀ ਕੀਤਾ? ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਐਮਨਾਬਾਦ ਵਿੱਚ ਆਏ ਤਾਂ ਗੁਰੂ ਸਾਹਿਬ ਨੇ ਦੇਖਿਆ ਵੀ ਲੋਕ ਬੜੇ ਡਰੇ ਹੋਏ ਨੇ, ਤਰਾਹ ਤਰਾਹ ਕਰਦੇ ਪਏ ਨੇ, ਉਹਨਾਂ ਨੂੰ ਡਰ ਬੜਾ ਲੱਗਣ ਡਿਆ ਜੇ। ਤਾਂ ਗੁਰੂ ਸਾਹਿਬ ਨੇ ਲੋਕਾਂ ਨੂੰ ਹੌਸਲਾ ਦਿੱਤਾ। ਪਤਾ ਕੀ ਕਿਹਾ ਮਹਾਰਾਜ ਨੇ? ਕਹਿੰਦੇ ਵੀ ਡਰਦੇ ਕਿਉਂ ਆ ਬਈ, ਘਬਰਾਉਣ ਦਾ ਕੀ ਮਤਲਬ ਹੈ? ਕੀ ਗੱਲ ਹੋ ਗਈ ਜੇ ਬਾਬਰ ਆਉਂਦਾ ਹੈ? ਉਹਦੇ ਕੋਲ ਫੌਜ ਆ, ਉਹਦੇ ਕੋਲ ਹਥਿਆਰ ਨੇ, ਡਰੋ ਨਾ, ਪ੍ਰਭਾਵਿਤ ਨਾ ਹੋਵੋ, ਘਬਰਾਓ ਨਾ, ਕਿਉਂਕਿ ਜਦੋਂ ਤੱਕ ਤੁਹਾਡੇ ਸਿਰ ਦਾ ਸਾਈਂ ਕਾਇਮ ਆ ਨਾ, ਉਦੋਂ ਤੱਕ ਤੁਹਾਨੂੰ ਡਰਨ ਦੀ ਲੋੜ ਨਹੀਂ। ਹਾਂ, ਇੱਕ ਗੱਲ ਜ਼ਰੂਰ ਹੈ ਬਈ ਬਾਬਰ ਦੇ ਆਉਣ ਤੋਂ ਪਹਿਲਾਂ ਤਿਆਰੀ ਬੜੀ ਜ਼ਰੂਰੀ ਹੈ, ਤੇ ਤਿਆਰੀ ਤੁਹਾਡੀ ਸੱਜਣੋ ਹੈ ਕੋਈ ਨਹੀਂ। ਮਹਾਰਾਜ ਨੇ ਕਿਹਾ, ਕਹਿੰਦੇ ਅੱਗੋਂ ਦੇ ਜੇ ਚੇਤੀਐ, ਅੱਗੋਂ ਦਾ ਮਤਲਬ ਐਡਵਾਂਸ, ਅੱਗੋਂ ਦਾ ਮਤਲਬ ਕੀ? ਐਡਵਾਂਸ। ਫਿਊਚਰ ਆ ਕੇ ਤੁਹਾਡੇ ਅੱਗੇ ਖੜ੍ਹੇ, ਇਸ ਤੋਂ ਪਹਿਲਾਂ ਤੁਸੀਂ ਤਿਆਰੀ ਕਰ ਲਓ। ਇਸ ਤੋਂ ਪਹਿਲਾਂ ਘਰ ਵਿੱਚ ਅੱਗ ਲੱਗੇ, ਅੱਗ ਲੱਗਣ ਤੋਂ ਪਹਿਲਾਂ ਖੂਹ ਦੀ ਤਿਆਰੀ ਕਰ ਦਿਓ, ਖੂਹ ਪੁੱਟ ਕੇ ਰੱਖੋ। ਇਸ ਤੋਂ ਪਹਿਲਾਂ ਲੜਾਈ ਲੱਗੇ, ਜੰਗ ਲੱਗੇ, ਤੁਹਾਨੂੰ ਆਪਣੀਆਂ ਤਲਵਾਰਾਂ ਤਿੱਖੀਆਂ ਕਰ ਲੈਣੀਆਂ ਚਾਹੀਦੀਆਂ। ਇੱਦਾਂ ਨਾ ਹੋਵੇ ਵੀ ਉੱਧਰੋਂ ਜੰਗ ਲੱਗਾ ਆ, ਅਸੀਂ ਕਹਿੰਦੇ ਵੀ ਲਿਆ ਫੜਾ ਨੀ ਸਰਦਾਰਨੀਏ ਕਿਰਪਾਨ ਕਿੱਥੇ ਹੈ। ਨਹੀਂ, ਉਦੋਂ ਨਹੀਂ। ਉਹਦੇ ਵਾਸਤੇ ਕੀ ਕਰਨਾ ਪਏਗਾ? ਫਿਊਚਰ ਪਲੈਨਿੰਗ ਕਰਨੀ ਪਏਗੀ ਤੁਹਾਨੂੰ, ਪਹਿਲਾਂ ਆਪ ਤਿਆਰੀ ਕਰਨੀ ਪਏਗੀ। ਸਤਿਗੁਰਾਂ ਨੇ ਕਿਹਾ ਉਹਨਾਂ ਲੋਕਾਂ ਨੂੰ, ਕਹਿੰਦੇ ਵੀ ਜਿਨ੍ਹਾਂ ਉੱਤੇ ਤੁਹਾਡੀ ਆਸ ਹੈ, ਜਿਨ੍ਹਾਂ ਬਾਰੇ ਤੁਸੀਂ ਸੋਚਦੇ ਆ ਵੀ ਇਹ ਲੋਕ ਤੁਹਾਡੀ ਤਿਆਰੀ ਕਰਵਾਉਣਗੇ, ਸਤਿਗੁਰੂ ਕਹਿੰਦੇ ਕਦੀ ਤਿਆਰੀ ਨਹੀਂ ਕਰਵਾ ਸਕਦੇ। ਕਿਉਂ? ਕਿਉਂਕਿ ਸ਼ਾਹਾਂ ਸੁਰਤ ਗਵਾਈਆਂ, ਜਿਹੜੇ ਅਮੀਰਜ਼ਾਦੇ ਸਨ, ਬੜੇ ਬੜੇ ਸ਼ਾਹ, ਉਹ ਤੇ ਆਪਣੀ ਮੱਤ ਹੀ ਗਵਾ ਚੁੱਕੇ ਸਨ। ਉਹ ਕੀ ਕਰ ਚੁੱਕੇ ਸਨ? ਉਹ ਮੱਤ ਗਵਾ ਚੁੱਕੇ ਸਨ। ਮਾਫ ਕਰਿਓ, ਤੁਹਾਡੇ ਵੀ ਕੌਮੀ ਅਮੀਰਜ਼ਾਦੇ, ਜਥੇਦਾਰ, ਉਹ ਵੀ ਸੁਰਤ ਗਵਾ ਚੁੱਕੇ ਨੇ। ਤੁਸੀਂ ਜਿੱਥੇ ਮਰਜ਼ੀ ਜਾਓ, ਉਹਨਾਂ ਨੂੰ ਪਰਵਾਹ ਕੋਈ ਨਹੀਂ, ਉਹਨਾਂ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਬਈ ਤਖਤ ਸ੍ਰੀ ਹਜੂਰ ਸਾਹਿਬ ਦਾ ਚੇਅਰਮੈਨ ਆਪਣੇ ਮੱਥੇ ਤੇ ਤਿਲਕ ਲਾ ਕੇ ਤੇ ਪਲੱਸ ਕੀ ਕਰਦਾ, ਹੱਥ 'ਚ ਗਣੇਸ਼ ਦੀ ਮੂਰਤੀ ਫੜ ਕੇ ਫੋਟੋਆਂ ਖਿਚਵਾਉਂਦਾ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਨਾਲ। ਤੇ ਇਹਦਾ ਮਤਲਬ ਇਹ ਹੈ ਵੀ ਸਾਡੀ ਕੌਮ ਦੀ ਤਿਆਰੀ ਕੋਈ ਨਹੀਂ ਸੀਗੀ। ਅਸੀਂ ਆਪਣੇ ਤਖਤ ਦਾ ਚੇਅਰਮੈਨ ਚੁਣਨ ਦੇ ਕਾਬਲ ਹਜੇ ਨਹੀਂ ਬਣੇ ਆ ਵੀ ਅਸੀਂ ਇਹੋ ਜਿਹਾ ਚੇਅਰਮੈਨ ਚੁਣ ਸਕੀਏ ਜਿਹਦੇ ਮੱਥੇ ਉੱਤੇ ਤਿਲਕ ਨਾ ਹੋਵੇ, ਜਿਹੜਾ ਮੂਰਤੀ ਪੂਜਕ ਨਾ ਹੋਵੇ। ਦੇਖੋ, ਉਹਨਾਂ ਦੀ ਤਿਆਰੀ ਹੈ ਵੀ ਉਹਨਾਂ ਲੋਕਾਂ ਨੇ ਆਪਣੀ ਸੋਚ ਦਾ ਬੰਦਾ ਤੁਹਾਡੇ ਗੁਰਦੁਆਰੇ ਦਾ ਚੇਅਰਮੈਨ ਸਥਾਪ ਕੇ ਰੱਖ ਦਿੱਤਾ ਤੇ ਤੁਸੀਂ ਬੈਠੇ ਤੇ ਨਾਮ ਜਪੋ, ਕਰੋ ਅਰਦਾਸ ਗੁਰੂ ਅੱਗੇ। ਨਹੀਂ ਭਾਈ, ਐਦਾਂ ਮਸਲਾ ਹੱਲ ਨਹੀਂ ਹੋਣ ਵਾਲਾ। ਇਹਦੇ ਵਾਸਤੇ ਤੁਹਾਨੂੰ ਤਿਆਰੀ ਕਰਨੀ ਪਏਗੀ। ਆ ਜਿੰਨੇ ਨੌਜਵਾਨ ਵੀਰ ਭੈਣਾਂ ਇੱਥੇ ਬੈਠੀਆਂ ਨੇ, ਤੁਹਾਡੀ ਕੀ ਤਿਆਰੀ ਹੈ ਵੀ ਸਾਡੀ ਕਾਹਦੀ ਤਿਆਰੀ ਹੈ? ਗੁਰਦੁਆਰਿਆਂ ਦੇ ਜਿਹੜੇ ਪ੍ਰਬੰਧਕ ਵੀਰ ਨੇ, ਜਦੋਂ ਉਹਨਾਂ ਦੀ ਚੋਣ ਦਾ ਕੰਮ ਆਉਂਦਾ ਆ, ਉਹ ਤੁਹਾਨੂੰ ਐਡਵਾਂਸ ਪਲੈਨਿੰਗ ਲੈ ਕੇ ਚੱਲਣਾ ਪਏਗਾ। ਗੁਰੂ ਮਹਾਰਾਜ ਨੇ ਉੱਥੇ ਇਹ ਗੱਲ ਕਹੀ, ਕਹਿੰਦੇ ਯਾਦ ਰੱਖਣਾ, ਸ਼ਾਹਾਂ ਸੁਰਤ ਗਵਾਈਆਂ ਰੰਗ ਤਮਾਸ਼ਾ ਚਾਏ, ਬਾਬਰ ਬਾਣੀ ਫਿਰ ਗਈ ਕੋਇਰ ਨਾ ਰੋਟੀ ਖਾਏ। ਤੇ ਕਿਉਂ ਇਹ ਗੱਲ ਹੋਈ? ਕਹਿੰਦੇ ਵੀ ਤੁਸੀਂ ਤਿਆਰੀ ਨਹੀਂ ਕੀਤੀ। ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੈ ਸਜ਼ਾਏ। ਤਾਂ ਗੁਰੂ ਕਹਿੰਦੇ ਵੀ ਜੇ ਤੁਹਾਡੀ ਤਿਆਰੀ ਐਡਵਾਂਸ ਹੋ ਜਾਏ ਤਾਂ ਤੁਹਾਨੂੰ ਸਜ਼ਾ ਕਿਉਂ ਮਿਲੇ ਵੀ, ਕਿਉਂ ਮਿਲੇ? ਬਾਬਰ ਆਉਣ ਡਿਆ ਜੇ ਉੱਥੋਂ ਤੋਪਾਂ ਲੈ ਕੇ, ਕਿਰਪਾਨਾਂ ਲੈ ਕੇ, ਤੇ ਤੁਹਾਨੂੰ ਤੁਹਾਡੇ ਬਾਬਿਆਂ ਨੇ ਲਾਇਆ ਮਾਲਾ ਫੇਰਨ ਵੀ ਐਨੇ ਜਾਪ ਕਰ ਦਿਓ, ਇੰਨਾ ਕੰਮ ਕਰ ਦਿਓ। ਉਹ ਉੱਥੇ ਤੋਪਾਂ ਲੈ ਕੇ ਆਉਣਾ ਤੇ ਤੁਸੀਂ ਇੱਥੇ ਮਾਲਾ ਫੇਰਨ ਡਏ ਆ। ਮਾਲਾ ਫੇਰਨ ਨਾਲ ਹੱਲ ਨਹੀਂ ਹੋਣ ਵਾਲਾ। ਇੰਗਲਿਸ਼ ਦੀ ਕਹਾਵਤ ਆ, ਡਾਇਮੰਡ ਕੱਟਸ ਡਾਇਮੰਡ। ਲੋਹੇ ਨੂੰ ਕੱਟਣ ਲਈ ਕੀ ਕਰਨਾ ਪੈਂਦਾ ਹੈ? ਲੋਹਾ ਹੀ ਵਰਤਣਾ ਪੈਂਦਾ ਹੈ। ਜਦੋਂ ਲੋਹੇ ਦੇ ਹਥਿਆਰਾਂ ਨਾਲ ਤੁਹਾਡੇ ਤੇ ਵਾਰ ਹੋਵੇ ਤਾਂ ਗੁਰੂ ਤੁਹਾਨੂੰ ਕਿਰਪਾਨ ਪਹਿਨਾ ਦਿੰਦਾ ਹੈ ਵੀ ਲੈ ਪੁੱਤ, ਆਹ ਕਿਰਪਾਨ ਆ। ਲੇਕਿਨ ਜਦੋਂ ਹਮਲਾ ਮੱਤ ਦੇ ਉੱਤੇ ਹੋਵੇ, ਜਦੋਂ ਅਟੈਕ ਤੁਹਾਡੇ ਲੌਜਿਕ ਉੱਤੇ ਹੋਵੇ, ਸਿਧਾਂਤ ਦੇ ਉੱਤੇ ਹੋਵੇ, ਉਦੋਂ ਤੁਹਾਡੀ ਉੱਥੇ ਤਲਵਾਰ ਨਹੀਂ, ਉੱਥੇ ਗੁਰੂ ਨੇ ਮੱਤ ਰੂਪੀ ਤਲਵਾਰ ਤੁਹਾਨੂੰ ਦੇ ਦਿੱਤੀ ਆ। ਅਹਿਰਣ ਮੱਤ ਵੇਦ ਹਥਿਆਰ, ਜਪਜੀ ਸਾਹਿਬ ਤੁਹਾਨੂੰ ਕੀ ਦਿੱਤਾ ਜੀ? ਗਿਆਨ ਰੂਪੀ ਹਥਿਆਰ ਦਿੱਤਾ ਜੀ। ਅਹਿਰਣ ਮੱਤ ਵੇਦ ਹਥਿਆਰ।
ਮਤ ਰੂਪੀ ਤਲਵਾਰ। ਗੁਰੂ ਸਾਹਿਬ ਨੇ ਬਾਣੀ 'ਚ ਲਫ਼ਜ਼ ਬੜੀ ਵਾਰੀ ਵਰਤੇ ਨੇ। ਮਤ ਗੁਰ ਆਤਮ ਦੇਵ ਦੀ ਖੜਗ ਜ਼ੋਰ ਪਰਾ ਕੋਇ ਜੀਤੈ। ਗੁਰੂ ਨੇ ਮੈਨੂੰ ਮਤ ਰੂਪੀ ਤਲਵਾਰ ਦਿੱਤੀ ਹੋਈ ਹੈ। ਅਸੀਂ ਕੌਮ ਨੇ ਤਲਵਾਰਾਂ ਤੇ ਬਹੁਤ ਲਹਿਰਾਈਆਂ ਲੋਹੇ ਦੀਆਂ, ਪਰ ਜਿਹੜੀ ਮਤ ਰੂਪੀ ਤਲਵਾਰ ਸੀਗੀ ਨਾ, ਇਹ ਨਾ ਆਪਾਂ ਲਹਿਰਾਈ। ਮਤ ਰੂਪੀ ਤਲਵਾਰ ਲਹਿਰਾਉਣ ਵਾਲੇ ਸਨ ਪ੍ਰੋਫੈਸਰ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ ਜੀ, ਭਾਈ ਕਾਹਨ ਸਿੰਘ ਨਾਭਾ ਜੀ। ਉਹਨਾਂ ਨੂੰ ਇਹ ਗੱਲ ਸਮਝ ਵਿੱਚ ਆ ਗਈ ਵੀ ਕਮਾਲ ਦੀ ਗੱਲ ਹੈ, ਹਰਮੰਦਰ ਸਾਹਿਬ ਦੀ ਹਦੂਦ ਦੇ ਵਿੱਚ ਉਹਨਾਂ ਲੋਕਾਂ ਨੇ ਮੂਰਤੀਆਂ ਨੂੰ ਸਥਾਪਿਤ ਕਰ ਦਿੱਤਾ, ਮੂਰਤੀਆਂ ਸਥਾਪਿਤ ਕਰ ਦਿੱਤੀਆਂ ਤੇ ਅਸੀਂ ਲੋਕ ਬੈਠੇ ਦੇਖਦੇ ਰਹੀਏ। ਉਹ ਲੋਕ ਇੱਥੇ ਆਣ, ਬਾਬੇ ਲੋਕ, ਨੌਜਵਾਨ ਵੀਰੋ, ਤੁਹਾਨੂੰ ਸੰਬੋਧਨ ਕਰ ਰਹੇ ਹਾਂ, ਉਹ ਇੱਥੇ ਆਣ ਬਾਬੇ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬਹਿ ਕੇ ਮੱਥੇ ਟਿਕਾਣ, ਤਾਂ ਮਾਫ ਕਰਿਓ ਵੀਰੋ, ਤੁਹਾਡੀ ਫਿਰ ਜਵਾਨੀ ਦਾ ਗੁਰੂ ਨੂੰ ਕੀ ਲਾਭ ਹੋ ਗਿਆ? ਜੇ ਤੁਹਾਡੇ ਹੁੰਦਿਆਂ, ਤੁਹਾਡੀ ਜਵਾਨੀ ਦੇ ਹੁੰਦਿਆਂ ਇੱਥੇ ਮਾੜੀ ਜਿਹੀ ਕੋਈ ਗੱਲਬਾਤ ਹੋ ਜਾਏ ਮਹੱਲੇ ਦੇ ਵਿੱਚ, ਅਸੀਂ ਉਹ ਛਾਤੀ ਤਾਣ ਕੇ ਤੁਰਦੇ ਆਂ ਵੀ ਪਤਾ ਨਹੀਂ ਕੀ ਗੱਲ ਹੋ ਗਈ ਆ। ਉਹ ਭੋਲਿਓ, ਗੁਰੂ ਦੀ ਹਜ਼ੂਰੀ ਵਿੱਚ ਉਹ ਆ ਕੇ ਮਨ ਮਤ ਦੀਆਂ ਗੱਲਾਂ ਕਰਨ, ਮਨ ਮਤ ਦਾ ਪ੍ਰਚਾਰ ਕਰਨ, ਉਹ ਇੱਥੇ ਸਟੇਜਾਂ ਤੇ ਬਹਿ ਬਹਿ ਕੇ ਗੁਰੂ ਦੇ ਮਤ ਤੋਂ ਉਲਟ ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ ਜਾਂ ਫਿਰ ਅਖੌਤੀ ਗਾਇਕ ਜਿਹੜੇ ਨੇ, ਉਹ ਗਲਤ ਢੰਗ ਨਾਲ ਗਲਤ ਸ਼ਬਦਾਵਲੀ ਵਰਤ ਕੇ ਆਪਣੇ ਆਪ ਨੂੰ ਪ੍ਰਮੋਟ ਕਰਨ ਤੇ ਅਸੀਂ ਬੈਠੇ ਇਹ ਗੱਲ ਕਹੀਏ ਜੀ ਬਈ ਜੋ ਹੋ ਰਿਹਾ ਗੁਰੂ ਦੇ ਭਾਣੇ ਵਿੱਚ ਹੋ ਰਿਹਾ। ਨਹੀਂ, ਇਹ ਗੱਲ ਗੁਰੂ ਦੇ ਭਾਣੇ ਵਿੱਚ ਨਹੀਂ ਹੋ ਰਹੀ। ਤੁਹਾਨੂੰ ਉੱਥੇ ਕੀ ਕਰਨਾ ਪਏਗਾ? ਤਿਆਰੀ ਕਰਨੀ ਪਏਗੀ, ਐਡਵਾਂਸ ਸੋਚ ਲੈ ਕੇ ਚੱਲਣਾ ਪਏਗਾ ਵੀ ਸਾਨੂੰ ਕੀ ਕਰਨ ਦੀ ਲੋੜ ਹੈ। ਸਤਿਗੁਰਾਂ ਨੇ ਉਹਨਾਂ ਲੋਕਾਂ ਨੂੰ, ਐਮਨਾਬਾਦ ਦਿਆਂ ਨੂੰ ਇਹ ਗੱਲ ਸਮਝਾਈ ਵੀ ਭੋਲਿਓ, ਯਾਦ ਰੱਖਿਓ, ਯਾਦ ਰੱਖਿਓ ਇਸ ਗੱਲ ਨੂੰ ਵੀ ਜੇਕਰ ਤੁਸੀਂ ਤਿਆਰੀ ਨਹੀਂ ਕੀਤੀ ਤਾਂ ਬਾਬਰ ਉਹ ਕੁੱਟ ਮਾਰੇਗਾ, ਉਹ ਕੁੱਟ ਮਾਰੇਗਾ, ਤੁਹਾਡੀਆਂ ਪੁਸ਼ਤਾਂ ਤੱਕ ਫਿਰ ਉਹ ਯਾਦ ਰੱਖਣਗੀਆਂ। ਤੇ ਯਾਦ ਰੱਖਿਓ, ਜਦੋਂ ਬਾਬਰ ਐਮਨਾਬਾਦ ਵਿੱਚ ਆਇਆ, ਉਹਨੇ ਐਮਨਾਬਾਦ ਦਿਆਂ ਲੋਕਾਂ ਦਾ ਇਸ ਢੰਗ ਨਾਲ ਖੁੰਭ ਠੱਪ ਕੇ ਗਿਆ ਵੀ ਇਹਨਾਂ ਦੀਆਂ ਅਰਦਾਸਾਂ, ਇਹਨਾਂ ਦੀਆਂ ਮਾਲਾਂ ਫੇਰਨ ਵਾਲੇ ਬਾਬੇ ਕੋਈ ਕੰਮ ਨਾ ਆ ਸਕੇ। ਸਾਰਾ ਕੁਝ ਰੋਲ ਕੇ ਗਿਆ ਇੱਥੋਂ। ਬਾਬਰ ਬਾਣੀ ਫਿਰ ਗਈ, ਕੋਇਰ ਨਾ ਰੋਟੀ ਖਾਏ, ਕੋਈ ਵੀ ਨਹੀਂ ਬਚਿਆ। ਵੱਡੇ ਵੱਡੇ ਰਾਜੇ, ਮਹਾਰਾਜੇ, ਰਾਜਕੁਮਾਰ, ਸਭ ਦੀ ਉਹ ਪੂਰੀ ਪੱਤ ਲੁੱਟ ਕੇ ਗਿਆ, ਖੁੰਭ ਠੱਪ ਕੇ ਜਾਂਦਾ ਤੇ ਬਣਿਆ ਕੱਖ ਵੀ ਨਾ। ਬਣਿਆ ਕੀ ਹੈ? ਕੱਖ ਵੀ ਨਾ। ਕਾਰਨ ਉਹਨਾਂ ਦੀ ਤਿਆਰੀ ਨਹੀਂ ਸੀਗੀ। ਸਤਿਗੁਰੂ ਤੁਹਾਨੂੰ ਤਿਆਰੀ ਕਰਵਾਉਂਦੇ ਨੇ।